Hello guys, ਅੱਜ ਦੀ ਜਿਹੜੀ video ਹੈ ਨਾ, ਤੁਸੀਂ ਦੇਖ ਰਹੇ ਹੋ, ਠੀਕ ਹੈ, ਇਹ ਕਿਸੇ ਨਾਲ ਪਤਾ ਨਹੀਂ ਕਿਸ ਇਨਸਾਨ ਦੀ ਕਰਤੂਤ ਹੈ, ਠੀਕ ਹੈ। ਲੋਕਾਂ ਦੀ ਮਾਨਸਿਕਤਾ ਦੇਖ ਲਓ, ਸਾਰੇ ਦਰਖਤ ਸਾੜ ਦਿੱਤੇ ਆ ਤੇ ਪਤਾ ਨਹੀਂ ਕਿਸੇ ਨੇ ਅੱਗ ਲਾ ਦਿੱਤੀ ਹੈ, ਠੀਕ ਹੈ। ਆ ਦੇਖੋ, ਸਾਰੇ ਦਰਖਤ ਸੜ ਗਏ ਤੇ ਇੱਥੇ ਟਰਾਂਸਫਾਰਮ ਸੀ, ਨਾ ਜਾਣ ਵੀ ਰੱਬ ਨਾ ਕਰੇ ਇੱਥੇ ਕੋਈ ਦੁਰਘਟਨਾ ਹੋ ਜਾਂਦੀ ਫੇਰ। ਆ ਦੇਖੋ, ਸਿਰੇ ਤੱਕ, ਮਤਲਬ ਨਾ ਨਾ ਕਰਦੇ ਸੌ ਮੀਟਰ ਦੇ ਏਰੀਏ 'ਚ ਨਾ ਸਾਰੇ ਦਰਖਤ ਸੜ ਗਏ। ਇੱਦਾਂ ਦੇ ਲੋਕਾਂ ਨੂੰ ਬਸ ਮੈਂ ਇੱਕੋ ਹੀ ਗੱਲ ਕਹਿਣਾ ਚਾਹੂੰਗਾ ਵੀ ਜੇ ਤੁਸੀਂ ਕੁਦਰਤ ਲਈ ਕੁਝ ਕਰ ਨਹੀਂ ਨਾ ਸਕਦੇ, ਜੇ ਕੁਦਰਤ ਨੂੰ ਬਚਾ ਨਹੀਂ ਨਾ ਸਕਦੇ, ਤਾਂ ਕੁਦਰਤ ਨੂੰ ਘੱਟੋ ਘੱਟ ਵਿਗਾੜੋ ਤਾਂ ਨਾ। ਤੁਸੀਂ ਦੇਖ ਰਹੇ ਹੋ, ਆਹ ਸਾਰੇ ਦਰਖਤ ਸੜ ਗਏ ਉਹ ਅੱਗੇ ਤੱਕ। ਇੱਥੇ ਮਤਲਬ ਵੀ ਜਿੰਨੇ ਵੀ ਦਰਖਤ ਸੀਗੇ ਹਰੇ ਭਰੇ, ਸਾਰੇ ਸੜ ਗਏ। ਇਹ ਨਹੀਂ ਹੈਗਾ, ਅੱਗੇ ਵੀ ਹੈਗੇ ਨੇ, ਤੁਹਾਨੂੰ ਮੈਂ ਅੱਗੇ ਵੀ ਦਿਖਾਉਣਾ ਜਾ ਕੇ। ਇਕੱਲੇ ਇਹੀ ਨਹੀਂ ਹੈਗੇ, ਲੋਕਾਂ ਦੀ ਇਹ ਕਰਤੂਤ ਹੈ। ਨਾ ਤੇ ਕੁਦਰਤ ਲਈ ਕੁਝ ਕਰਨਾ ਤੇ ਨਾ ਹੀ ਕੁਦਰਤ ਨੂੰ ਬਖਸ਼ਣਾ। ਪਰ ਕੁਦਰਤ ਵੀ ਬਦਲੇ ਲੈਂਦੀ ਹੈ ਬਈ। ਕੋਵਿਡ ਵਰਗੀ ਬਿਮਾਰੀ ਇੱਦਾਂ ਹੀ ਨਹੀਂ ਆਈ, ਕੁਦਰਤ ਵੀ ਫਿਰ ਇੱਦਾਂ ਹੀ ਬਦਲੇ ਲੈਂਦੀ ਹੈ। ਸੋ ਅੱਗੇ ਵੀ ਦਿਖਾਉਣਾ ਤੁਹਾਨੂੰ। ਹਾਂਜੀ, ਜਿੱਦਾਂ ਤੁਹਾਨੂੰ ਪਿੱਛੇ ਦਿਖਾਇਆ ਮੰਨੇ, ਉਰੇ ਵੀ ਕਿਸੇ ਨੇ ਅੱਗ ਲਾ ਦਿੱਤੀ ਆ। ਦੇਖੋ, ਹਰਿਆ ਭਰਿਆ ਪਿੱਪਲ ਆ, ਤੂਤ ਆ, ਕਿੰਨੇ ਦਰਖਤ ਸੜ ਗਏ। ਹੁਣ ਦੇਖੀ ਜਾਇਓ ਤੁਸੀਂ। ਆਹ ਦੇਖੋ, ਦੋ ਦਰਖਤ ਆ ਸੜੇ ਪਏ ਨੇ। ਇੱਕ ਆਹ ਹਰਿਆ ਭਰਿਆ ਦਰਖਤ ਸੜ ਗਿਆ, ਆਹ ਬੇਰੀ ਸੀਗੀ, ਬੇਰੀ ਸੜ ਗਈ। ਲੋਕ ਕਿਉਂ ਇਹੋ ਜਿਹੀ ਹਰਕਤਾਂ ਕਰਦੇ ਨੇ? ਆਹ ਵੀ ਦਰਖਤ ਸੀ ਵਿਚਾਰਾ ਹਰਿਆ ਭਰਿਆ, ਦੇਖੋ ਆਹ ਸਾਰਾ ਸੜ ਗਿਆ।
ਇਹ ਇੱਦਾਂ ਹੀ ਨਹੀਂ, ਉਹ ਅੱਗੇ ਵੀ ਹੈਗਾ, ਅੱਗੇ ਵੀ ਦਿਖਾਉਣਾ ਤੁਹਾਨੂੰ ਮੈਂ। ਇਹ ਤਾਂ ਚਲੋ ਉਰੇ ਕਬਾੜ ਵਗੈਰਾ ਨਹੀਂ ਹੈਗਾ ਸੀਗਾ, ਅੱਗ ਦੀ ਪਿੱਛੇ ਰਹਿ ਗਈ, ਨਹੀਂ ਤਾਂ ਜਿਹੜੇ ਵਿਚਾਰੇ ਹੋ ਰਹੇ ਨੇ ਦਰਖਤ, ਆ ਬੇਰੀਆਂ ਸੜ ਜਾਣੀਆਂ ਸੀਆਂ। ਆਹ ਦੇਖੋ, ਇੱਥੇ ਵੀ ਅੱਗ ਲਾਈ ਵੀ ਕਿਸੇ ਨੇ। ਉਹ ਪਿੱਪਲ ਵਿਚਾਰਾ ਹਰਿਆ ਭਰਿਆ, ਉਹ ਸਾਰਾ ਸੜਿਆ। ਆਹ ਦੇਖ ਲਓ ਲੋਕਾਂ ਦੀ ਕਰਤੂਤ, ਉਹ ਸਾਰਾ ਸੜ ਗਿਆ। ਇਹ ਪਿੱਪਲ ਇੰਨਾ ਵਧੀਆ ਸੀਗਾ, ਹਰਿਆ ਭਰਿਆ, ਸਾਰਾ ਸੜ ਗਿਆ। ਇੱਦਾਂ ਦੀ ਹੋਰ ਵੀ ਜਗ੍ਹਾ ਨੇ, ਤੁਹਾਨੂੰ ਮੈਂ ਉਹ ਵੀ ਦਿਖਾਉਣਾ। ਇੱਕ ਪਾਰਕ ਹੈ, ਪਾਰਕ ਦੇ ਵਿੱਚ ਵੀ ਲੋਕਾਂ ਨੇ ਛੱਡਿਆ ਨਹੀਂ ਹੈਗਾ। ਇਹ ਮੈਂ ਕਈ ਦਿਨਾਂ ਤੋਂ ਦੇਖ ਰਿਹਾ ਸੀਗਾ ਤੇ ਅੱਜ ਮੈਨੂੰ ਮੌਕਾ ਮਿਲਿਆ video ਬਣਾਉਣ ਦਾ। ਤੇ ਆਹ ਦੇਖੋ, ਆਹ ਡੇਕ ਹੈ, ਡੇਕ ਨਿੰਮ ਹੈ, ਨਿੰਮ, ਆਹ ਨਿੰਮ ਦੀ ਸੜੀ ਪਈ ਹੈ, ਠੀਕ ਹੈ ਜੀ। ਤੇ ਉਹਦੇ ਦਰਖਤ ਨਾ ਕਾਫੀ ਸੜੇ ਪਏ ਨੇ, ਤੇ ਮੈਂ ਤੁਹਾਨੂੰ ਹੋਰ ਦਿਖਾਉਂਦਾ। ਹਾਂਜੀ, ਜਿੱਦਾਂ ਤੁਹਾਨੂੰ ਮੈਂ ਪਿੱਛੇ ਦਿਖਾਇਆ ਸੀ ਨਾ ਦੋ ਤਿੰਨ ਜਗ੍ਹਾ 'ਤੇ, ਅਸੀਂ ਦੇਖ ਸਕਦੇ ਹਾਂ ਨਾ ਗਰਾਊਂਡ ਹੈ, ਬੱਚੇ ਵਗੈਰਾ ਦੌੜ ਕਰ ਰਹੇ ਨੇ ਤੇ ਵਾਲੀਬਾਲ ਵਗੈਰਾ ਦਾ ਕਾਫੀ ਵੱਡਾ ਗਰਾਊਂਡ ਬਣਿਆ ਹੋਇਆ ਹੈ। ਤੇ ਲੋਕ ਇੱਥੇ ਵੀ ਨਹੀਂ ਟਲਿਆ। ਦੇਖੋ ਟਾਹਲੀ ਆਹ ਸਾਰੀ ਮੱਚੀ ਪਈ ਹੈ ਥੱਲੇ ਤੋਂ, ਉੱਪਰੋਂ ਵੀ ਦੇਖੋ, ਆਹ ਦੇਖ ਲਓ ਸਾਰਾ। ਜਿਹਨੇ ਵੀ ਕੀਤਾ ਬਈ, ਮੈਂ ਉਹਨੂੰ ਇਹੀ ਗੱਲ ਕਹਿਣਾ ਚਾਹੂੰਗਾ, ਇਹ ਬਹੁਤ ਵੱਡਾ ਗਲਤ ਕੰਮ ਕੀਤਾ, ਠੀਕ ਹੈ। ਉਹ ਟਾਹਲੀ ਤਾਂ ਸਾਰੀ ਮੱਚ ਗਈ, ਆਹ ਦੇਖੋ, ਆਹਲੀ ਟਾਹਲੀ ਤਾਂ ਸਾਰੀ ਮੱਚ ਗਈ, ਇੱਕ ਵੀ ਹਰਾ ਪੱਤਾ ਨਹੀਂ ਹੈਗਾ ਇਸ 'ਤੇ। ਇਹੀ ਨਹੀਂ, ਇੱਥੇ ਤਾਂ ਉਸ ਤੋਂ ਵੀ ਬੁਰਾ ਹਾਲ ਕੀਤਾ ਹੋਇਆ ਜਿਹੜਾ ਪਹਿਲਾਂ ਦਿਖਾਇਆ ਮੈਂ ਤੁਹਾਨੂੰ। ਇਹ ਕੁਝ ਕੁ ਜਗ੍ਹਾ ਨੇ ਜਿਨ੍ਹਾਂ 'ਤੇ ਨਿਗਾਹ ਪੈ ਗਈ ਮੇਰੀ, ਠੀਕ ਹੈ ਜੀ। ਆਹ ਦੇਖੋ, ਆਹ ਸਾਰੇ ਦਰਖਤ ਸਾੜੇ ਪਏ ਨੇ। ਆਹ ਦਰਖਤ ਸਾੜੇ ਪਏ ਨੇ ਸਾਰੇ, ਆਹ ਟਾਹਲੀ ਸਾਰੀ ਸੜੀ ਪਈ ਆ। ਤੁਹਾਨੂੰ ਅੱਗੇ ਵੀ ਦਿਖਾਉਂਦਾ ਮੈਂ।
ਆ ਜਿੰਨੇ ਵੀ ਦਰਖਤ ਹੋ ਰਹੇ ਸੀਗੇ, ਆ ਦੇਖੋ ਨਿੰਮ ਲੱਗੀ ਹੋਈ ਹੈ, ਆ ਨਿੰਮ ਲੱਗੀ ਹੋਈ ਹੈ, ਠੀਕ ਹੈ। ਆ ਵੀ ਤੂਤ ਦਾ ਦਰਖਤ ਲੱਗਿਆ ਹੋਇਆ, ਤੂਤ ਹੈ ਪਤਾ ਨਹੀਂ ਕਿਹੜਾ, ਬਟ ਸੜ ਗਿਆ। ਆ ਵੀ ਸਾਰਾ ਸੜ ਗਿਆ, ਆ ਵੀ ਸਾਰਾ ਸੜ ਗਿਆ। ਜਿੰਨੇ ਵੀ ਉਰੇ ਨਵੇਂ ਦਰਖਤ ਲੱਗੇ ਹੋਏ ਸੀਗੇ ਸਾਰੇ ਸੜ ਗਏ। ਸੋ ਇੱਦਾਂ ਦੇ ਕੰਮ ਕਰਨ ਵਾਲਿਆਂ ਨੂੰ ਨਾ ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਭਾਈ, ਇਹੋ ਜਿਹਾ ਨਾ ਕਰਿਆ ਕਰੋ। ਜੇ ਤੁਸੀਂ ਦਰਖਤ ਲਾ ਨਹੀਂ ਨਾ ਸਕਦੇ ਤਾਂ ਘੱਟੋ ਘੱਟ ਉਹਨਾਂ ਨੂੰ ਵਿਗਾੜੋ ਤਾਂ ਨਾ, ਉਹਨਾਂ ਨੂੰ ਮਚਾਓ ਤਾਂ ਨਾ। ਬਾਕੀ ਇਹਨਾਂ ਦੇ ਸਿਰ 'ਤੇ ਹੀ ਜਿਉਂਦੇ ਆ, ਜੱਟ ਕਰੇ ਜਿਉਂਦੇ ਨੇ। ਜਿੱਦਣ ਦਰਖਤ ਖਤਮ ਹੋ ਗਏ ਦੁਨੀਆ ਤੋਂ ਨਾ, ਤਾਂ ਦੁਨੀਆ ਦਾ ਵੀ ਅੰਤ ਹੋ ਜਾਣਾ। ਬਸ ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ। ਅਤੇ ਬਸ ਆਪਾਂ video the and ਕਰਦੇ ਹਾਂ। ਅਤੇ ਬਾਕੀ ਇਸ video ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਲੋਕਾਂ ਲੋਕ ਅਵੇਅਰ ਹੋ ਸਕਣ ਵੀ ਇੱਦਾਂ ਦੇ ਕੰਮ ਨਾ ਕਰੀਏ, ਦਰਖਤ ਵੱਧ ਤੋਂ ਵੱਧ ਲਾਈਏ, ਠੀਕ ਹੈ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਵੀ ਥੋੜ੍ਹਾ ਜਿਹਾ ਸੁੱਖ ਦਾ ਸਾਹ ਮਿਲ ਸਕੇ, ਠੀਕ ਹੈ। ਬਾਕੀ ਜਿਉਂਦੇ ਵੱਸਦੇ ਰਹੋ। ਇਹ ਤਾਂ ਕੁਝ ਕੁ ਥਾਵਾਂ ਨੇ ਜੋ ਨਿਗਾਹ ਵਿੱਚ ਸੀ ਮੇਰੇ, ਅਤੇ ਅਜਿਹੀਆਂ ਬਹੁਤ ਥਾਵਾਂ ਹੋਣੀਆਂ ਜਿਨ੍ਹਾਂ 'ਤੇ ਕੋਈ ਧਿਆਨ ਹੀ ਨਹੀਂ ਦਿੰਦਾ। ਬਾਕੀ ਜੇ ਤੁਹਾਡੇ ਸਾ ਲਵੇ ਨੇੜੇ ਕੋਈ ਅੱਗ ਲਾਉਂਦਾ ਨਾ, ਤਾਂ ਉਹਨੂੰ ਹਟਾ ਦਿਆ ਕਰੋ ਅਤੇ ਅੱਗ ਬੁਝਾ ਦਿਆ ਕਰੋ। ਜੇ ਅੱਗ ਲਾਉਣੀ ਹੈ ਤਾਂ ਲਵੇ ਨੇੜੇ ਦਰਖਤ ਨਾ ਹੋਵੇ, ਦਰਖਤਾਂ ਦੇ ਲਵੇ ਨੇੜੇ ਅੱਗ ਨਾ ਲਾਓ, ਬਸ ਇੰਨੀ ਕੁ ਬੇਨਤੀ ਕਰੂੰਗਾ ਮੈਂ। ਵੈਸੇ ਤਾਂ ਅੱਗ ਲਾਉਣੀ ਹੀ ਕਿਉਂ ਹੈ? ਤੁਸੀਂ ਦੇਖ ਰਹੇ ਹੋ ਬਈ ਜਿੰਨਾ ਕੁ ਮਤਲਬ ਵੀ ਉਰੇ ਦਰਖਤ ਵੱਡੇ ਸੀਗੇ, ਕਿੱਕਰਾਂ ਕੁੱਕਰਾਂ ਜਿਹੀਆਂ, ਜਿੰਨੇ ਵੀ ਲੱਕੜ ਲੁੱਕੜ ਜਿਹੀ ਪਈ ਆ ਯਾਰ, ਇਹ ਤਾਂ ਵੈਸੇ ਹੀ ਗਲ ਜਾਂਦੀ, ਅੱਗ ਲਾਉਣ ਦੀ ਲੋੜ ਹੀ ਨਹੀਂ ਸੀ, ਠੀਕ ਹੈ। ਚਲੋ ਬਾਕੀ ਮਿਲਦੇ ਆ ਨੈਕਸਟ video 'ਚ। ਇਹ ਕੁਝ video ਸੀਗੀਆਂ ਜੋ ਮੈਂ ਪਾਉਣੀਆਂ ਚਾਹੁੰਦਾ ਸੀ, ਅਤੇ ਬਾਕੀ ਰੱਬ ਰਾਖਾ, ਮਿਲਦੇ ਆ ਨੈਕਸਟ video 'ਚ। ਅਤੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਇਸ video ਨੂੰ ਦੱਬ ਕੇ ਸ਼ੇਅਰ ਕਰ ਦਿਓ। ਬਾਕੀ ਚੈਨਲ ਨੂੰ ਭਾਵੇਂ ਸਬਸਕ੍ਰਾਈਬ ਨਾ ਕਰਿਓ, ਬਟ ਇਸ video ਨੂੰ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ।